ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਡੇ ਸਾਰਿਆਂ ਦਾ। I hope ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਤੁਹਾਡੇ ਆਪਣੇ YouTube channel kk Talks ਦੇ ਉੱਪਰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਕਿਉਂਕਿ CANADA ਦੇ ਵਿੱਚ SNOW ਦਾ ਵੈਦਰ ਆ ਗਿਆ ਹਨਾ, SNOW ਸੀਜ਼ਨ ਆ ਗਿਆ, ਹੁਣ SNOW ਪੈਣੀ ਸ਼ੁਰੂ ਵੀ ਹੋ ਗਈ ਆ। ਸਰੀ, ਵੈਨਕੂਵਰ ਦੇ ਵਿੱਚ ਹਲੇ ਨਹੀਂ ਪਈ ਹਨਾ, ਬਾਕੀ ਬਰੈਂਪਟਨ ਹੋ ਗਿਆ, ਸਸਕੈਚੁਅਨ ਹੋ ਗਿਆ, ਕੈਮਲੂਪਸ ਹੋ ਗਿਆ, ਇਹ ਥਾਵਾਂ ਤੇ ਬਰਫ਼ ਪੈ ਗਈ ਆ ਹਨਾ। ਹੁਣ ਆਪਾਂ ਕਿਹੜੀਆਂ-ਕਿਹੜੀਆਂ ਗੱਲਾਂ ਇਹਦੇ ਵਿੱਚ ਕਰਨੀਆਂ, ਉਹ ਮੈਂ ਤੁਹਾਨੂੰ ਸ਼ਾਰਟ ਫਾਰਮ ਦੇ ਵਿੱਚ ਦੱਸ ਦਿੰਦਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕਾਰ ਜਿਹੜੀਆਂ ਹੁੰਦੀਆਂ SNOW ਦੇ ਵਿੱਚ, ਕਾਰ ਕਰਕੇ ਬਹੁਤ ਜ਼ਿਆਦਾ ਹਾਦਸੇ ਹੁੰਦੇ ਆ ਹਨਾ। ਕਾਰ ਕਰਕੇ ਪਿਛਲੇ ਸਾਲ ਆਪਣੇ ਇੱਕ ਭਰਾ ਦੀ ਵੀ ਡੈਥ ਹੋ ਗਈ ਸੀ, ਕਿਉਂਕਿ ਉਹਨੇ SNOW ਦੇ ਚੱਕਰ ਦੇ ਵਿੱਚ ਆਪਣੀ ਗੈਰੇਜ ਦੇ ਵਿੱਚ ਕਾਰ ਗਰਮ ਕਰਦਾ ਪਿਆ ਸੀ, ਜਿਹਦੇ ਨਾਲ ਉਹ ਵਿਚਾਰਾ ਸੁੱਤਾ ਹੀ ਰਹਿ ਗਿਆ। ਹੁਣ ਆਪਾਂ ਇਹ ਗੱਲ ਕਰਾਂਗੇ, ਕਾਰ ਬਾਰੇ ਵੀ ਦੱਸਾਂਗੇ ਕਿਹੜੀਆਂ-ਕਿਹੜੀਆਂ ਚੀਜ਼ਾਂ ਤੋਂ ਬਚ ਕੇ ਰਹਿਣਾ ਚਾਹੀਦਾ, ਕਿਹੜੀਆਂ-ਕਿਹੜੀਆਂ ਚੀਜ਼ਾਂ ਆਪਾਂ ਸਹੀ ਕਰ ਸਕਦੇ ਹਾਂ ਜਿਹੜੇ ਇੱਦਾਂ ਦੇ ਹਾਦਸੇ ਨਾ ਹੋਣ ਹਨਾ। ਤਾਂ ਦੂਜੀ ਗੱਲ ਹੋ ਗਈ, ਜਿੱਦਾਂ ਆਪਾਂ ਹੁਣ ਤੁਰਦੇ ਹਾਂ ਨਾ, ਫਿਸਲ ਜਾਂਦੇ ਹਾਂ ਜਾਂ ਕੁਛ ਵੀ ਹੋ ਜਾਂਦਾ, ਆਪਾਂ ਹੂੜਮੱਤਾ ਕਰਦੇ, ਜਿਹੜਾ ਆਪਾਂ ਆਉਂਦਾ ਹੀ ਬਿਮਾਰ ਪੈ ਜਾਂਦੇ। ਜਿਹੜੇ ਨਵੇਂ ਹੁੰਦੇ ਆ ਨਾ, ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿਹੜੇ ਕਿਹੜੇ ਪ੍ਰੀਕਾਸ਼ਨਸ ਕਰਨੀਆਂ, ਕਿਹੜੀ ਕਿਹੜੀ ਚੀਜ਼ਾਂ ਤੋਂ ਬਚ ਕੇ ਰਹਿਣਾ। ਦੇਰੀ ਨਾ ਕਰਦੇ ਆਪਾਂ ਵੀਡੀਓ ਨੂੰ ਕਰਦੇ ਹਾਂ ਸਟਾਰਟ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਕਾਰ ਵਾਲਾ ਸਿਸਟਮ। ਜਿਹੜੇ ਜਿਹੜੇ ਭਰਾਵਾਂ ਤੋਂ ਕਾਰ ਹੈਗੀ ਆ ਹਨਾ, ਹੁਣ ਪਿਛਲੇ ਸਾਲ ਆਪਣੇ ਭਰਾ ਦੀ ਇੱਕ ਡੈਥ ਹੋ ਗਈ ਸੀਗੀ। ਉਹਨੇ ਪਤਾ ਕੀ ਕੀਤਾ, ਉਹ ਕਾਰ ਗੈਰੇਜ ਦੇ ਵਿੱਚ ਖੜ੍ਹ ਕੇ ਗਰਮ ਕਰਦਾ ਪਿਆ ਸੀ, ਜਿਹਦੇ ਨਾਲ ਉਹ ਜਿਹੜਾ ਕਾਰ ਦਾ ਉਹਨੇ ਗੈਰੇਜ ਦਾ ਜਿਹੜਾ ਡੋਰ ਆ ਉਹ ਵੀ ਓਪਨ ਨਹੀਂ ਕੀਤਾ, ਸਮੋਕ ਨਿਕਲਦੀ, ਸਮੋਕ ਅੰਦਰੋਂ ਹੀ ਅੰਦਰ ਹੀ ਕਰੀ ਗਿਆ, ਤਾਂ ਉਹਦਾ ਦਮ ਘੁੱਟਣ ਦੇ ਨਾਲ ਉਹਦੀ ਭਰਾ ਦੀ ਡੈਥ ਹੋ ਗਈ। ਇੱਦਾਂ ਦੇ ਬਹੁਤ ਇੰਸੀਡੈਂਟ ਹੁੰਦੇ ਆ। ਸਭ ਤੋਂ ਪਹਿਲਾਂ ਅਸੀਂ ਕੀ ਕਰਨਾ ਹੈ, ਜਿਹੜੀ ਕਾਰ ਦਾ ਜਿਹੜਾ ਐਗਜ਼ੌਸਟ ਪਾਈਪ ਆ, ਐਗਜ਼ੌਸਟ ਪਾਈਪ ਹੁੰਦਾ ਜਿਹੜੀ ਬੈਕ ਸਾਈਡ 'ਤੇ, ਉਹਨੂੰ ਦੇਖਣਾ ਆ ਕਿ ਉਹਦੇ ਵਿੱਚ SNOW ਤਾਂ ਨਹੀਂ ਜੰਮੀ। ਜੇ ਉਹਦੇ ਵਿੱਚ SNOW ਹੈਗੀ ਆ, ਉਹਨੂੰ ਕਲੀਨ ਕਰੋ, ਕਿਉਂਕਿ ਜੇ ਉਹ 'ਚੋਂ ਸਮੋਕ ਹੀ ਨਾ ਨਿਕਲੂਗੀ, ਉਹਨੇ ਅੰਦਰੋਂ ਅੰਦਰ ਹੀ ਹੈ ਨਾ ਕਾਫੀ ਖਰਾਬੀ ਕਰਨੀ ਆ। ਤਾਂ ਦੂਜੀ ਗੱਲ, ਜਿਹੜੇ ਕਾਰ ਦੇ ਵਿੱਚ ਜਿੱਦਾਂ ਆਪਾਂ ਵਿੰਡੋ ਡਾਊਨ ਕਰਦੇ ਨਹੀਂ ਹੈਗੇ, ਆਪਾਂ ਵਿੰਡੋ ਅਪ ਕਰਕੇ ਆਪਾਂ ਵਿੰਡੋ ਅਪ ਕਰਕੇ ਹੀ ਉੱਥੇ ਇਹਦੇ ਵਿੱਚ ਸੌਂ ਜਾਂਦੇ ਹਾਂ। ਜਿੱਦਾਂ ਹੁਣ ਆਪਣੇ ਕੰਮ ਤੋਂ ਬ੍ਰੇਕ ਮਿਲਦੀ ਹੋਵੇ ਪੰਦਰਾਂ ਮਿੰਟ ਦੀ ਹੋਵੇ, ਮੈਂ ਅੱਧੇ ਘੰਟੇ ਦੀ, ਆਪਾਂ ਕਹਿੰਦੇ ਹਾਂ ਚੱਲ ਥੋੜ੍ਹੀ ਦੇਰ ਜਾ ਕੇ ਕਾਰ ਦੇ ਵਿੱਚ ਰੈਸਟ ਕਰ ਲਈਏ। ਆਪਾਂ ਕਾਰ ਔਨ ਕਰਕੇ, ਹੀਟ ਔਨ ਕਰਕੇ, ਵਿੰਡੋਜ਼ ਵੀ ਨਹੀਂ ਡਾਊਨ ਕਰਦੇ, ਆਪਾਂ ਸੌਂ ਜਾਂਦੇ ਹਾਂ। ਉਹਦੇ ਨਾਲ ਪਤਾ ਕੀ ਹੁੰਦਾ, ਉਹਦੇ ਨਾਲ ਆਪਣੀ ਕਾਰ ਇੱਕ ਕਾਰਬਨ ਮੋਨੋਆਕਸਾਈਡ ਗੈਸ ਰਿਲੀਜ਼ ਕਰਦੀ ਆ, ਜਿਹਦੀ ਨਾ ਕੋਈ ਟੇਸਟ ਆ, ਠੀਕ ਆ, ਨਾ ਉਹਦਾ ਪਤਾ ਲੱਗਦਾ, ਨਾ ਤੁਹਾਨੂੰ ਸਮੋਕ ਦਿਖਣੀ ਆ। ਉਹ ਬਸ ਅੰਦਰੋਂ ਹੀ ਅੰਦਰ ਹੀ ਬੰਦੇ ਨੂੰ ਗਾਲਦੀ ਆ, ਦਮ ਘੁੱਟਣ ਦੇ ਨਾਲ ਬੰਦੇ ਦੀ ਮੌਤ ਹੋ ਜਾਂਦੀ ਆ। ਇਸ ਕਰਕੇ ਜਦੋਂ ਵੀ ਆਪਾਂ ਕਾਰ ਦੇ ਵਿੱਚ ਸੌਣਾ ਆ ਹੈ ਨਾ, ਪਹਿਲੀ ਗੱਲ ਆਪਣੀ ਕਾਰ ਦੀ ਜਿਹੜੀ ਵਿੰਡੋਜ਼ ਆ ਉਹਨੂੰ ਡਾਊਨ ਰੱਖੋ, ਤਾਂ ਕਦੀ ਵੀ ਗੱਡੀ ਔਨ ਕਰਕੇ ਨਾ ਸੌਵੋ। ਵਿੰ ਜੇ ਔਨ ਕਰਕੇ ਸੌਣਾ ਵੀ ਹੈ, ਹੀਟ ਚਾਹੀਦੀ ਵੀ ਆ, ਵਿੰਡੋਜ਼ ਜ਼ਰੂਰ ਡਾਊਨ ਕਰੋ, ਕਿਉਂਕਿ ਜਿਹੜੀ ਬਾਹਰਲੀ ਏਅਰ ਆ ਉਹ ਅੰਦਰ ਆ ਕੇ ਸਰਕੂਲੇਟ ਹੋਣੀ ਚਾਹੀਦੀ ਆ, ਜਿਹਦੇ ਨਾਲ ਮਤਲਬ ਫਰੈਸ਼ ਏਅਰ ਵੀ ਆਵੇ, ਠੀਕ ਆ। ਤਾਂ ਤੀਜੀ ਗੱਲ, ਆਪਣੀ ਕਾਰ ਨੂੰ ਕਦੀ ਵੀ ਗੈਰੇਜ ਦੇ ਵਿੱਚ ਖੜ੍ਹ ਕੇ ਮਤਲਬ ਔਨ ਨਾ ਕਰਿਓ ਹੈ ਨਾ, ਗੈਰੇਜ ਦੇ ਵਿੱਚ ਖੜ੍ਹ ਕੇ ਗਰਮ ਨਾ ਕਰਿਓ ਮਤਲਬ, ਕਿਉਂਕਿ ਗੈਰੇਜ ਦੇ ਵਿੱਚ ਜੇ ਗਰਮ ਕਰਨੀ ਵੀ ਆ ਤਾਂ ਜਿਹੜੀ ਆਪਣੀ ਗੈਰੇਜ ਦਾ ਡੋਰ ਆ, ਡੋਰ ਨੂੰ ਓਪਨ ਜ਼ਰੂਰ ਰੱਖੋ, ਕਿਉਂਕਿ ਜਿਹੜੀ ਸਮੋਕ ਆ, ਸਮੋਕ ਜਦੋਂ ਬਾਹਰ ਨਿਕਲੂਗੀ ਤਾਂ ਹੀ ਰਹੂਗਾ, ਕਿਉਂਕਿ ਗੈਰੇਜ ਗੈਰੇਜ ਦਾ ਜੇ ਡੋਰ ਬੰਦ ਰਿਹਾ, ਸਮੋਕ ਅੰਦਰੋਂ ਅੰਦਰ ਹੀ ਸਰਕੂਲੇਟ ਹੋਈ ਜਾਣੀ ਆ, ਉਹਨਾਂ ਅੱਗੇ ਜਾ ਕੇ ਤੁਹਾਨੂੰ ਕਾਫੀ ਪ੍ਰੋਬਲਮਸ ਆ ਸਕਦੀਆਂ, ਦਮ ਘੁੱਟਣ ਕਰਕੇ ਵੀ ਤੁਹਾਡੀ ਮੌਤ ਹੋ ਸਕਦੀ ਆ। ਆਹ ਕੁਛ ਕੁ ਗੱਲਾਂ ਆ ਕਾਰ ਵਾਲੇ ਵਾਸਤੇ, ਜਿਹੜੇ ਜਿਹੜਾ ਜਿਹਨਾਂ ਤੋਂ ਕਾਰ ਆ ਉਹ ਕੁਛ ਕੁ ਗੱਲਾਂ ਨੂੰ ਹੈ ਨਾ ਸਮਝ ਲਓ, ਇਹ ਚੀਜ਼ਾਂ ਆਪਾਂ ਨਹੀਂ ਕਰਨੀਆਂ। ਹੁਣ CANADA ਦੇ ਵਿੱਚ ਤੁਸੀਂ ਆਏ ਆ, ਨਵੇਂ ਆਏ ਆ, ਆਪਾਂ ਕੁਛ ਕੁ ਰੀਲਾਂ ਇੰਸਟਾਗ੍ਰਾਮ 'ਤੇ ਦੇਖਦੇ ਆ, ਜਿਹੜੇ ਜੈਕਟਾਂ ਲਾਹ ਕੇ ਹੈ ਨਾ, ਕੱਪੜੇ ਲਾਹ ਕੇ ਆਪਣੀ ਰੀਲਾਂ ਬਣਾਉਣ ਲੱਗ ਪੈਂਦੇ ਆ। ਜਿੱਦਾਂ ਹੁਣ SNOW ਦੇ ਵਿੱਚ ਡਿੱਗ ਗਏ, ਜਿੱਦਾਂ SNOW ਪੈਂਦੀ ਪਈ ਆ, ਆਪਾਂ ਅੱਧੀ ਭਾਵੇਂ ਟੀ-ਸ਼ਰਟ ਪਾ ਕੇ ਬਾਹਰ ਨਿਕਲ ਜਾਂਦੇ ਆ। ਕੁਛ ਕੁ ਰੀਲਾਂ ਇੱਦਾਂ ਕਰਦੇ ਆ ਕਿ ਰੀਲ ਦੇ ਚੱਕਰ ਦੇ ਵਿੱਚ ਰੀਲ ਦੇ ਚੱਕਰ ਦੇ ਵਿੱਚ ਉਹ ਆਪਣਾ ਕੁੰਡਾ ਕਰਾ ਲੈਂਦੇ ਆ, ਬਿਮਾਰ ਹੋ ਜਾਂਦੇ ਆ, ਸੱਤ ਅੱਠ ਦਿਨਾਂ ਲਈ ਬੈੱਡ ਰੈਸਟ 'ਤੇ ਪੈ ਜਾਂਦੇ ਆ। ਕਿਉਂਕਿ ਜਿਹੜੀ SNOW ਹੁੰਦੀ ਆ ਉਹ ਇੱਕ ਹੁੰਦੀ ਨਾ ਸੁੱਖੀ ਠੰਡ ਹੁੰਦੀ ਆ, ਜਦੋਂ ਪੈਂਦੀ ਆ ਉਦੋਂ ਠੰਡ ਨਹੀਂ ਲੱਗਦੀ, ਤੇ ਜਦੋਂ ਜਦੋਂ ਨਾ ਮਤਲਬ SNOW ਪੈ ਕੇ ਹਟ ਜਾਂਦੀ ਆ, ਉਹ ਹੌਲੀ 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 ਪਤਾ ਲੱਗਦਾ ਬਾਅਦ ਦੇ ਵਿੱਚ ਆਪਾਂ ਕੀ ਗਲਤੀਆਂ ਕੀਤੀਆਂ। ਤੇ ਬਾਅਦ ਦੇ ਵਿੱਚ ਜਦੋਂ ਬਿਮਾਰ ਹੋ ਜਾਂਦੇ, ਉਹਦੀਆਂ ਕੋਈ ਰੀਲਸ ਨਹੀਂ ਉਹ ਪਾਉਂਦੇ।
ਬਿਮਾਰ ਹੋਣ ਤੋਂ ਬਾਅਦ ਫਿਰ ਜਿਹੜੇ ਸੱਤ ਅੱਠ ਦਿਨ ਆਪਣੇ ਵੇਸਟ ਹੁੰਦੇ ਆ, ਨਾ ਕੰਮ ਤੇ ਜਾ ਸਕਦੇ ਆ, ਠੀਕ ਹੈ, ਨਾ ਪੈਸਾ ਕਮਾ ਸਕਦੇ, ਨਾ ਕਾਲਜ ਜਾ ਸਕਦੇ ਆ, ਉਹ ਬਹੁਤ ਚੀਜ਼ਾਂ ਖਰਾਬ ਹੋ ਜਾਂਦੀਆਂ। ਇਸ ਕਰਕੇ ਰੀਲਸ ਦੇ ਚੱਕਰ ਦੇ ਵਿੱਚ ਆਪਣਾ ਕੁੰਡਾ ਨਾ ਕਰਾ ਕੇ ਬਹਿ ਜਿਓ ਤਾਂ ਕੱਪੜੇ ਪ੍ਰੋਪਰ ਪਾ ਕੇ ਰੱਖੋ, ਕਿਉਂਕਿ ਇੱਥੇ ਕੱਪੜੇ ਆਪਣੇ ਸ਼ੋਅ ਨੂੰ, ਲੁੱਕ ਨੂੰ ਇੱਥੇ ਕੁਛ ਨਹੀਂ ਮੈਟਰ ਕਰਦਾ। ਇੱਥੇ ਸਿਰਫ ਕੰਮ ਆ ਤਾਂ ਕਾਲਜ ਆ, ਆਹ ਦੋ ਚੀਜ਼ਾਂ ਇੱਥੇ ਮੈਟਰ ਕਰਦੀਆਂ ਆ। ਤਾਂ ਤੁਹਾਨੂੰ ਸਿਰਫ ਕਿਸੇ ਨੇ ਨਹੀਂ ਦੇਖਣਾ ਇੱਥੇ, ਸਾਰੇ ਆਪਣਾ ਆਪਣਾ ਕੰਮ ਤੇ ਆਪਣੇ ਆਪਣੀ ਰੂਟੀਨ ਦੇ ਵਿੱਚ ਆ, ਠੀਕ ਆ। ਇਸ ਕਰਕੇ ਆਪਣੇ ਪ੍ਰੋਪਰ ਕੱਪੜੇ ਪਾ ਕੇ ਰੱਖੋ। ਸਨੋ ਦੇ ਵੈਦਰ ਦੇ ਵਿੱਚ ਹੋਰ ਵੀ ਬਹੁਤ ਜ਼ਿਆਦਾ ਹਾਦਸੇ ਹੁੰਦੇ ਆ। ਸਭ ਤੋਂ ਪਹਿਲਾਂ ਮੇਨ ਹਾਦਸਾ ਤਾਂ ਉਹ ਹੁੰਦਾ ਜਦੋਂ ਆਪਾਂ ਡਰਾਈਵੇ ਤੇ ਤੁਰਦੇ ਆ, ਉਹ ਸਲਿੱਪਰੀ ਹੋ ਜਾਂਦਾ ਕੰਮ, ਆਪਾਂ ਡਿੱਗ ਕੇ ਡਿੱਗ ਜਾਂਦੇ, ਲੱਕ ਤੇ ਸੱਟ ਲੱਗ ਜਾਂਦੀ, ਪਿੱਠ ਤੇ ਸੱਟ ਲੱਗ ਜਾਂਦੀ ਹੈ। ਕਿਉਂ ਹੁੰਦਾ? ਕਿਉਂਕਿ ਜਿਹੜੀ ਸਨੋ ਪੈ ਕੇ ਹਟ ਜਾਂਦੀ ਹੈ, ਦਿਨੇ ਦਿਨੇ ਤਾਂ ਸਨੋ ਪੈਂਦੀ, ਉਹ ਤੋਂ ਬਾਅਦ ਪੈ ਕੇ ਜਦੋਂ ਹਟ ਜਾਂਦੀ ਹੈ ਨਾ, ਉਸ ਤੋਂ ਬਾਅਦ ਜਿਹੜਾ ਰਾਤ ਨੂੰ ਹੁੰਦਾ, ਜਦੋਂ ਰਾਤ ਨੂੰ ਹੁੰਦਾ ਓਸ ਜਿਹੀ ਪੈਣੀ ਸ਼ੁਰੂ ਹੋ ਜਾਂਦੀ, ਉਹ ਸਨੋ ਪਿਘਲਣਾ ਸ਼ੁਰੂ ਹੋ ਜਾਂਦੀ, ਪਿਘਲ ਕੇ ਉਹ ਸੜਕਾਂ ਤੇ, ਡਰਾਈਵੇ ਤੇ ਜਾਂ ਸਾਈਡ ਵਾਕਾਂ ਤੇ ਜਾ ਕੇ ਜੰਮ ਜਾਂਦੀ ਆ, ਜਿਹਦੇ ਨਾਲ ਬਲੈਕ ਆਈਸ ਬਣ ਜਾਂਦੀ। ਬਲੈਕ ਆਈਸ ਬਹੁਤ ਜ਼ਿਆਦਾ ਡੇਂਜਰਸ ਆ। ਜਦੋਂ ਵੀ ਉੱਥੇ ਤੁਰਦੇ ਆ, ਸੰਭਾਲ ਕੇ ਤੁਰੋ, ਕਿਉਂਕਿ ਉੱਥੇ ਮਾੜਾ ਜਿਹਾ ਪੈਰ ਰੱਖਣ ਦੇ ਨਾਲ ਨਾ ਪੈਰ ਸਲਿੱਪ ਹੋ ਕੇ ਤੁਸੀਂ ਡਿੱਗਣ ਦੇ ਚਾਂਸਿਸ ਬਹੁਤ ਹੁੰਦੇ ਆ। ਇੱਧਰ ਬਹੁਤ ਕੇਸਿਸ ਆਉਂਦੇ ਆ, ਬਲੈਕ ਆਈਸ ਤੋਂ ਬੰਦਾ ਫਿਸਲ ਕੇ ਨਾ ਉਹਦੇ ਬੈਕ ਤੇ, ਲੱਕ ਤੇ ਜਾਂ ਕੂਹਣੀਆਂ ਤੇ ਸੱਟ ਲੱਗ ਜਾਂਦੀ ਹੈ, ਜਿਹਦੇ ਨਾਲ ਉਹ ਬੰਦਾ ਭਾਰੇ ਕੰਮ ਕਰਨ ਜੋਗੇ ਨਹੀਂ ਰਹਿੰਦਾ। ਕਿਉਂਕਿ ਇੱਕ ਵਾਰੀ ਤੁਹਾਨੂੰ ਪਤਾ ਲੱਕ ਹਿੱਲ ਜਾਵੇ ਜਾਂ ਕੂਹਣੀ ਹਿੱਲ ਜਾਵੇ ਤੇ ਇੱਥੇ ਕੰਮ ਸਾਰੇ ਭਾਰੇ ਆ, ਤੁਸੀਂ ਵੇਅਰ ਹਾਊਸ 'ਚ ਕੰਮ ਨਹੀਂ ਕਰ ਸਕਦੇ, ਮਿਲ 'ਚ ਨਹੀਂ ਕੰਮ ਕਰ ਸਕਦੇ ਇੱਕ ਵਾਰੀ ਜੇ ਸੱਟ ਲੱਗ ਗਈ। ਇਸ ਕਰਕੇ ਕੁਛ ਕੁ ਪ੍ਰੀਕਾਸ਼ਨਸ ਹੈਗੀਆਂ ਜੇ ਤੁਸੀਂ ਬਚ ਕੇ ਆਪਣੇ CANADA ਦੇ ਵਿੱਚ ਸੇਫਲੀ ਆਪਣੀ SNOW ਨੂੰ ਆ ਜਿਹੜਾ ਕੱਢ ਸਕਦੇ ਆ, ਕਿਉਂਕਿ SNOW ਦੇਖਣ 'ਚ ਬਹੁਤ ਸੋਹਣੀ ਲੱਗਦੀ ਆ, ਤਾਂ ਬਾਅਦ ਦੇ ਵਿੱਚ ਜੇ ਇੱਕ ਵਾਰੀ ਕੋਈ ਹਾਦਸਾ ਹੋ ਜਾਏ ਤਾਂ ਬਹੁਤ ਜ਼ਿਆਦਾ ਭੈੜੀ ਲੱਗਦੀ ਆ। ਪਹਿਲੇ ਸਾਲ ਤੁਹਾਨੂੰ ਵਧੀਆ ਲੱਗੂਗੀ, ਹੌਲੀ ਹੌਲੀ ਤੁਸੀਂ ਖਿਝਣ ਲੱਗ ਪੈਣਾ, ਇਹ ਆਲੇ ਦੁਆਲੇ ਵਾਈਟ ਵਾਈਟ ਆ ਪਹਾੜ ਵਧੀਆ ਲੱਗੂਗੇ, ਬਾਅਦ ਵਿੱਚ ਤੁਸੀਂ ਕਹਿਣਾ ਕੀ ਆ, ਕਿਉਂਕਿ ਕੰਮ ਤੇ ਜਾਣਾ ਹੁੰਦਾ, ਐਡੇ ਗੋਡਿਆਂ ਗੋਡਿਆਂ ਤੱਕ SNOW ਆ ਜਾਂਦੀ ਆ, ਫਿਰ ਤੁਰਨਾ ਔਖਾ ਹੋ ਜਾਂਦਾ। ਇਸ ਕਰਕੇ ਆ SNOW ਦੇ ਵਿੱਚ ਆਪਣੇ ਪ੍ਰੀਕਾਸ਼ਨਸ ਰੱਖੋ, ਕੱਪੜੇ ਪ੍ਰੋਪਰ ਪਾ ਕੇ ਜਾਓ ਤਾਂ ਡਰਾਈਵੇ ਤੇ ਸਾਈਡ ਵਾਕਾਂ ਤੇ ਆਰਾਮ ਨਾਲ ਚੱਲੋ। ਜਿਹੜੇ ਗੱਡੀਆਂ ਵੀ ਡਰਾਈਵ ਕਰਦੇ ਆ, ਕਾਰ ਵੀ ਡਰਾਈਵ ਕਰਦੇ ਆ, ਕਿਉਂਕਿ ਸਲਿੱਪਰੀ ਹੁੰਦੀਆਂ, ਡਾਊਨ ਹਿੱਲ ਤੇ ਜਾ ਕੇ ਨਾ ਕਾਰ ਦੀਆਂ ਜਿਹੜੀਆਂ ਬ੍ਰੇਕਸ ਆ ਉਹ ਫੇਲ ਹੋ ਜਾਂਦੀਆਂ, ਕਿਉਂਕਿ ਟਾਇਰ ਘੁੰਮਦੇ ਨਹੀਂ ਆ ਬਰਫ਼ SNOW ਕਰਕੇ। ਇਸ ਕਰਕੇ ਆਪਣਾ ਹੌਲੀ ਡਰਾਈਵ ਕਰੋ ਤਾਂ ਸੇਫਲੀ ਡਰਾਈਵ ਕਰੋ। ਇਸ ਕਰਕੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਣੇ ਰਿਲੇਟਿਵਸ ਨੂੰ, ਆਪਣੇ ਫਰੈਂਡਸ ਨੂੰ ਜਿਹੜੇ CANADA ਦੇ ਵਿੱਚ ਜਿਹਨਾਂ ਦੀ ਪਹਿਲੀ SNOW ਆ, ਉਹਨਾਂ ਨੂੰ ਤਾਂ ਖਾਸ ਕਰਕੇ ਵੀਡੀਓ ਜ਼ਰੂਰ ਸ਼ੇਅਰ ਕਰੋ। ਇਹ ਪ੍ਰੀਕਾਸ਼ਨਸ ਉਹਨਾਂ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। Thank you so much, ਤੁਹਾਨੂੰ ਮਿਲਦੇ ਨੈਕਸਟ ਵੀਡੀਓ ਦੇ ਵਿੱਚ ਨੈਕਸਟ ਟੌਪਿਕ ਦੇ ਨਾਲ।